ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਲਾਦੀਆਂ ਤੋਂ ਲਾਈਵ ਹੋ ਰਹੇ ਹਾਂ। ਇਹ ਪਿੰਡ ਕਟਾਰੀਆਂ ਤੋਂ ਜਦੋਂ ਅਸੀਂ ਬੰਗਿਆਂ ਨੂੰ ਜਾਂਦੇ ਹਾਂ ਤੇ ਦੂਜੇ ਨੰਬਰ ਤੇ ਪਿੰਡ ਲਾਦੀਆਂ ਆਉਂਦਾ ਜੀ। ਇਹ ਸ਼ਹੀਦ ਭਗਤ ਸਿੰਘ ਨਗਰ ਦਾ ਪਿੰਡ ਆ, ਨੇੜੇ ਬੰਗਾ ਪੈਂਦਾ ਵਾ। ਕਿ ਆਓ ਸਰਦਾਰ ਜੀ ਨਾਲ ਗੱਲਬਾਤ ਕਰੀਏ ਜਿਨ੍ਹਾਂ ਦੇ ਘਰ ਇਹ ਵਾਰਦਾਤ ਹੋਈ ਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਂ ਜੀ?
ਬਲਵੰਤ ਸਿੰਘ।
ਤੇ ਲੰਬੜਦਾਰ ਆ ਪਿੰਡ ਦੇ?
ਲੰਬੜਦਾਰ ਪਿੰਡ ਲਾਦੀਆਂ।
ਹਾਂਜੀ।
ਐਡਵੋਕੇਟ ਵੀ ਮੈਂ।
ਅੱਛਾ ਜੀ।
ਤੇ ਇਹ ਵਾਰਦਾਤ ਛੇ ਤਰੀਕ ਦੀ ਹੈ ਜੀ।
ਹਾਂਜੀ।
ਅਸੀਂ ਤਾਂ ਮੈਂ ਤਾਂ ਅੰਦਰ ਸੁੱਤਾ ਪਿਆ ਸੀ।
ਠੀਕ ਆ।
ਤੇ ਪੌਣੇ ਗਿਆਰਾਂ ਵਜੇ ਕੋਈ ਖੜਾਕਾ ਜਿਹਾ ਹੋਇਆ।
ਹਾਂਜੀ।
ਤੇ ਮੈਂ ਉੱਠ ਕੇ ਬਾਹਰ ਆਇਆ, ਮੈਂ ਦੇਖਿਆ ਵੀ ਕੋਈ ਪਟਾਕਾ ਚੱਲਿਆ, ਉਹਦਾ ਮੈਚ ਚੱਲਦਾ ਸੀ।
ਹਾਂਜੀ।
ਅਹ ਹਾਕੀ ਦਾ ਸਪੇਨ ਦੇ ਨਾਲ।
ਠੀਕ ਹੈ ਜੀ।
ਇਹ ਸ਼ਾਇਦ ਕਿਨੇ ਪਟਾਕਾ ਚੱਲਿਆ ਵੀ ਤੇ ਬਾਹਰ ਦੇਖਿਆ, ਉੱਠ ਕੇ ਆ ਕੇ ਦੇਖਿਆ ਤਾਂ ਗੇਟ ਤਾਂ ਬੰਦੇ ਸੀ।
ਹਾਂਜੀ।
ਤੇ ਮੈਂ ਕਿਹਾ ਜੇ ਕੋਈ ਇੱਥੇ ਗੋਲੀ ਚੁੱਕ ਇੱਧਰ ਕੋਈ ਚੀਜ਼ ਹੋ ਜਾਂਦੀ ਤਾਂ ਫੇਰ ਪਟਾਕਾ ਚ ਤਾਂ ਵੀ ਘਰ ਦੇ ਉੱਠ ਪੈਣਾ ਸੀ, ਕਹਿੰਦਾ ਬਾਹਰ ਛੇਤੀ ਨੇੜੇ ਛੋੜਨੀ ਸੀ।
ਹਾਂਜੀ।
ਮੈਂ ਤਾਂ ਉੱਥੇ ਲੰਮੇ ਅੰਦਰ ਪਿਆ ਸੀ।
ਠੀਕ ਹੈ।
ਤੇ ਦੇਖਿਆ ਕੋਈ ਨਹੀਂ ਉੱਠਿਆ, ਫਿਰ ਮੈਂ ਗੇਟ ਲਾ ਕੇ ਚਲੇ ਗਿਆ।
ਹਾਂਜੀ।
ਤੇ ਗੇਟ ਲਾ ਕੇ ਅੰਦਰ ਚਲੇ ਗਿਆ ਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ ਵੀ ਕੀ ਹੋਇਆ।
ਹਾਂਜੀ।
ਸਵੇਰੇ ਅਸੀਂ ਸਾਡੇ ਤੋਂ ਪਟਾਕਾ ਚੱਲਿਆ ਹੋਣਾ, ਕੋਈ ਗੋਲ ਗਾਲ ਹੋ ਗਿਆ ਹੋਣਾ, ਪਟਾਕਾ ਚੱਲ ਗਿਆ।
ਹਾਂਜੀ।
ਤੇ ਉਸ ਤੋਂ ਬਾਅਦ ਸਵੇਰੇ ਉੱਠੇ, ਸਵੇਰੇ ਕੋਈ ਪਤਾ ਨਹੀਂ। ਫਿਰ ਆਹ ਇਹਨਾਂ ਦਾ ਗੁਆਂਢੀ ਦਾ ਕਹਿੰਦਾ ਵੀ ਲੰਬੜ ਦੇ ਆਹ ਕੀ ਹੈ, ਰਾਤ ਗੋਲੀਆਂ ਸੀ। ਮੈਂ ਕਹਿੰਦਾ ਗੋਲੀਆਂ ਤੂੰ ਕਿੱਥੋਂ ਲਈਆਂ?
ਹਾਂ।
ਕਹਿੰਦਾ ਬਾਹਰ ਗੇਟ ਦੇ ਬਾਹਰ ਸੀ ਆਪਣੀ ਪਈਆਂ, ਇੱਕ ਗੋਲ ਇੱਕ ਪਈਆਂ ਸੀ, ਇੱਕ ਗੋਲੀ ਉੱਥੇ ਪਈ ਸੀ, ਇੱਕ ਇਹਨਾਂ ਦੇ ਘਰ ਪਈ ਸੀ ਗੋਲੀ ਪਰੇ।
ਅੱਛਾ ਜੀ।
ਤੇ ਅਸੀਂ ਉੱਧਰ ਦੇਖ ਦੂਖ ਕੇ ਚਲੇ ਗਏ ਵੀ ਸ਼ਾਇਦ ਇੱਧਰ ਫਿਰ ਕਿਸੇ ਨੇ ਗੋਲੀ ਚਲਾਈ ਹੋਊਗੀ ਹਨਾ, ਜਦੋਂ ਘਰ ਉਹ ਖੋਲ ਉਸ ਘਰ ਪਿਆ, ਖੋਲ ਜਿਹੜਾ ਪਿਆ।
ਹਾਂਜੀ।
ਤੇ ਫਿਰ ਇੱਕ ਬੰਦਾ ਹੋਰ ਕਹਿੰਦਾ ਯਾਰ ਤੁਹਾਡੇ ਠੀਕ ਹੋਇਆ ਗੋਲੀ ਹਨਾ। ਮੈਂ ਕਿਹਾ ਇਹ ਤਾਂ ਠੀਕ ਸਕ ਸੀ, ਫਿਰ ਤਾਂ ਖਿਆਲ ਨਹੀਂ ਕੀਤਾ ਸੀ ਤਾਂ।
ਅੱਛਾ ਜੀ।
ਫਿਰ ਜਦ ਦਰਵਾਜ਼ੇ ਦਾ ਦਰਵਾਜ਼ਾ ਹੁਣ ਢੋਇਆ, ਇੱਧਰ ਢੋਇਆ।
ਹਾਂਜੀ।
ਤੇ ਫਿਰ ਉਹ ਦੇਖਿਆ ਵੀ ਆਹ ਗੋਲੀ ਲੱਗੀ, ਆਹ ਗੋਲੀ। ਫਿਰ ਪੁਲਿਸ ਵਾਲਿਆਂ ਫੋਨ ਕੀਤਾ, ਡੀਐਸਪੀ ਕੱਕ ਸਾਹਿਬ ਵੀ ਆ ਗਏ।
ਹਾਂਜੀ।
ਫਿਰ ਉਹ ਸੀਆਈਡੀ ਵਾਲਿਆਂ ਨੂੰ ਕੀਤਾ, ਉੱਥੇ ਵੀ ਆ ਕੇ ਫਿਰ ਫੋਰੈਂਸਿਕ ਵਿਭਾਗ ਵਾਲੇ ਸੀ, ਉਹ ਵੀ ਆ ਕੇ ਸਾਰਾ ਚੈੱਕ ਕਰਕੇ ਗਏ ਕਿੱਦਾਂ ਕਿੱਦਾਂ ਗੋਲੀ ਕਿੱਥੋਂ ਕਿੰਨੇ ਵਿੱਚ ਉਹਨਾਂ ਆਪਣਾ ਹਿਸਾਬ ਕਿਤਾਬ ਕੋਈ ਹੋਊਗਾ।
ਹਾਂਜੀ।
ਤੇ ਉਹਨਾਂ ਐਫ ਆਈ ਦਰਜ ਵੀ ਕਰ ਲਈ ਸੀ ਵੀ ਹਾਂ ਵੀ ਗੋਲੀਆਂ ਚੱਲੀਆਂ। ਤੇ ਉਸ ਤੋਂ ਬਾਅਦ ਉਹ ਬੰਦੇ ਫੜ ਹੋਏ, ਉੱਧਰ ਫੁਟੇਜ ਵੀ ਦੇਖੀ ਉਹਨਾਂ ਨੇ।
ਹਾਂਜੀ।
ਫੁਟੇਜ ਵਿੱਚ ਬੰਦੇ ਆਏ ਇੱਥੇ ਫਿਰ ਜੋ ਗੋਲੀਆਂ ਚਲਾਈਆਂ ਉਹਨਾਂ ਦਾ ਬਸ ਉਹ ਇੰਨਾ ਹੀ ਆਉਂਦਾ ਉਹਨਾਂ ਦਾ ਅੱਖਾਂ ਹੀ, ਹਾਂ ਮੂੰਹ ਸਾਰੇ ਬੰਨੇ।
ਵੀਡੀਓ ਕਲਿੱਪ ਹੈਗੀ ਹੈ ਤੁਹਾਡੇ ਕੋਲ?
ਹਾਂ, ਉਹ ਸ਼ਾਇਦ ਮੇਰੇ ਕੋਲ ਹੁਣ ਹੋਵੇ, ਡਿਲੀਟ ਨਾ ਹੋ ਗਈ ਹੋਵੇ।
ਠੀਕ ਹੈ। ਠੀਕ ਹੈ ਜੀ।
ਤੇ ਉਹ ਫਿਰ ਉਹ ਉਹਨਾਂ ਦੇ ਕੈਮਰੇ 'ਚੋਂ ਲਈ ਸੀ।
ਠੀਕ ਹੈ ਜੀ।
ਤੇ ਉਹਦੇ 'ਚ ਇੰਨੇ ਆਇਆ ਬਸ ਪਛਾਣ ਨਹੀਂ ਹੁੰਦੇ ਬੰਦੇ, ਫਿਰ ਚਲੇ ਗਏ ਤੇ ਕਟਾਰੀਆਂ ਨੂੰ ਗਏ ਆ।
ਮੋਟਰਸਾਈਕਲ ਦਾ ਉਹਨਾਂ ਕੋਲ ਨੰਬਰ ਵੀ ਆਇਆ ਵਿੱਚ?
ਨੰਬਰ ਵਿੱਚ ਆਇਆ ਨਹੀਂ, ਫੀਡ ਕੋਈ ਨਹੀਂ, ਸਪਲੈਂਡਰ ਮੋਟਰਸਾਈਕਲ ਸੀ।
ਠੀਕ ਹੈ।
ਪਰ ਨੰਬਰ ਕੋਈ ਨਹੀਂ ਆਇਆ ਹੈਗਾ। ਤੇ ਪੁਲਿਸ ਵਾਲਿਆਂ ਨੇ ਗੱਲ ਕੀਤੀ, ਕਹਿੰਦਾ ਮੁਸਤੈਦੀ ਸਾਡੀ ਜਾਂਚ ਤਾਂ ਚੱਲ ਰਹੀ ਹੈ।
ਹਾਂਜੀ।
ਸਾਨੂੰ ਗਲੀ ਤੱਕ ਦਿਸੇ ਆ, ਉਸ ਤੋਂ ਬਾਅਦ ਵੀ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਉਹਦੀ ਜਾਂਚ ਕਰ ਰਹੇ ਹਾਂ।
ਠੀਕ ਹੈ।
ਤੇ ਅਸੀਂ ਦੋ ਤਿੰਨ ਪੁੱਛਿਆ ਪੁ- ਚੌਂਕੀ ਇੰਚਾਰਜ, ਕਹਿੰਦਾ ਵੀ ਚੱਲ ਰਹੀ ਬਾਈ, ਅਹ ਮਤਲਬ ਵਧੀਆ ਪੱਧਰ ਤੇ, ਮਤਲਬ ਸਾਡਾ ਐਸਐਸਪੀ ਸਾਹਿਬ ਇਹ ਵਧੀਆ ਹੈਗੇ ਆ। ਉਹ ਸਾਨੂੰ ਵਾਰ-ਵਾਰ ਪੁੱਛਦੇ, ਪਰ ਸਾਨੂੰ ਜਿੰਨਾ ਪਤਾ ਲੱਗਦਾ ਸੀ ਉਹਨੂੰ ਦੱਸੀ ਜਾਂਦੇ।
ਠੀਕ ਹੈ ਜੀ। ਕੋਈ ਤੁਹਾਡੀ ਇੱਦਾਂ ਦੀ ਲਾਗ ਡਾਟ ਵੀ ਕੋਈ ਜਿਹਨਾਂ ਗੋਲੀ ਚੱਲੇ ਕੋਈ ਹੈਗੀ ਇਦਾਂ ਕਿਸੇ ਨਾਲ ਲਾਗ ਡਾਟ?
ਕਿਸੇ ਨਾਲ ਕੋਈ ਲਾਗ ਡਾਟ ਨਹੀਂ ਹੈਗੀ ਸਾਡੀ, ਮੇਰੀ ਕਿਸੇ ਨਾਲ ਨਹੀਂ ਹੈਗੀ। ਤੂੰ ਤੂੰ ਮੈਂ ਕੋਈ ਮਾੜੀ ਮੋਟੀ ਹੋਈ ਹੋਈ ਬੰਦਾ ਕਹਿੰਦਾ ਹਨਾ, ਉਹ ਵੀ ਨਹੀਂ ਹੋਈ ਮੇਰੀ ਕਿਸੇ ਕਦੀ ਕਦੀ ਕਿਸੇ ਨਾਲ ਹੋਈ ਨਹੀਂ ਹੈਗੀ।
ਚਲੋ ਮਾੜੀ ਮੋਟੀ ਤਾਂ ਪਿੰਡਾਂ 'ਚ ਹੁੰਦੀ ਰਹਿੰਦੀ ਹੈ। ਹਾਂ ਹਾਂਜੀ ਹਾਂਜੀ
ਅਤੇ ਸਗੋਂ ਆਹ ਸਾਡੇ ਮੂਹਰੇ ਅੱਗੇ ਗੁਆਂਢੀ, ਉਹਨਾਂ ਦੀ ਆਪਸ ਵਿੱਚ ਲੜਾਈ ਹੋਈ ਸੀ ਅਤੇ ਉਹ ਉਨੱਤੀ ਹੋਈ ਸੀ ਉਨੱਤੀ ਤਰੀਕ ਨੂੰ, ਠੀਕ ਨਹੀਂ?
ਹਾਂਜੀ ਠੀਕ ਆ।
ਅਤੇ ਉਹਦੇ ਵਿੱਚ ਪਤਾ ਨਹੀਂ ਹੁਣ ਕੀ ਚੱਕਰ ਹੈ, ਕੀ ਗੱਲਬਾਤ ਹੋਈ, ਮੇਰੇ ਘਰ ਕਿਉਂ ਗੋਲੀਆਂ ਚਲਾ ਗਏ।
ਹਾਂਜੀ
ਉਹ ਜੋ ਜਿਹੜੇ ਦੋ ਬੰਦੇ ਆ ਉਹ ਫੜ ਹੋਊਗੇ ਤਾਂ ਹੀ ਪਤਾ ਲੱਗੂਗਾ ਵੀ ਸਾਨੂੰ ਕਿਸੇ ਨੇ ਭੇਜਿਆ ਜਾਂ ਕੋਈ ਰੰਜਿਸ਼ ਸੀ ਜਾਂ ਉਹਨਾਂ ਦਾ ਕੋਈ ਆਪਸ ਵਿੱਚ ਕੋਈ ਲੱਗਾ, ਪਤਾ ਨਹੀਂ ਉਹਦੇ ਬਾਰੇ ਕੁਛ, ਬਿਲਕੁਲ ਹੀ ਕੁਝ ਪਤਾ ਲੱਗਾ ਇਹ ਤੱਕ।
ਠੀਕ ਠੀਕ ਹੈ, ਠੀਕ ਹੈ ਜੀ। ਤੁਹਾਨੂੰ ਸਰਦਾਰ ਜੀ ਆਪਣਾ ਕੀ ਨਾਂ?
ਸਵਰਨ ਸਿੰਘ ਜੀ।
ਕੋਈ ਇਹ ਇਹਨਾਂ ਤੇ ਗੋਲੀ ਚੱਲਣ ਦੇ ਕੋਈ ਅਸਾਰ ਹੈ ਕਿ ਕੋਈ ਇਹਨਾਂ ਦਾ ਕਿਰਦਾਰ ਜਿਹੜਾ ਵਧੀਆ ਸਮਾਜ ਦੇ ਵਿੱਚ ਵਧੀਆ ਬੰਦੇ ਆ?
ਇਹ ਪਿੰਡ ਦੇ ਲੰਬੜਦਾਰ ਆ ਜੀ। ਬਹੁਤ ਪਿੰਡ ਸਾਰਿਆਂ ਦਾ ਹਰੇਕ ਥਾਂ ਦੇ ਉੱਤੇ ਮਤਲਬ ਸੇਵਾ ਭਾਵਨਾ 'ਚ ਰਹਿੰਦੇ ਆ।
ਹਾਂਜੀ
ਹਰ ਇੱਕ ਬੰਦੇ ਦੀ ਮਤਲਬ ਇਹਨਾਂ ਦੀ ਕਿਸੇ ਨਾਲ ਵੀ ਕੋਈ ਇਹੋ ਜਿਹੀ ਹੈ ਨਹੀਂ ਵੀ ਲਾਗ ਹੋਵੇ ਜਾਂ ਕਿਸੇ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਹੋਵੇ, ਇਹੋ ਜਿਹੀ ਗੱਲ ਵੀ ਕੋਈ ਨਹੀਂ ਸੁਣੀ ਇਹਨਾਂ ਦੀ।
ਹਾਂਜੀ ਹਾਂਜੀ
ਤਾਂ ਇਹ ਪਤਾ ਨਹੀਂ ਕਿਸੇ ਚੱਕਰ ਵਿੱਚ ਇਹਨਾਂ ਦੇ ਘਰ ਗੋਲੀਆਂ ਚਲਾ ਗਏ ਆ।
ਹਾਂਜੀ
ਇਹਦਾ ਤਾਂ ਕੋਈ ਲੈਣ ਦੇਣ ਹੈ ਨਹੀਂ। ਹੁਣ ਇਹ ਕਿਹਨੂੰ ਕਹਿ ਸਕਦਾ ਜਦ ਇਹਨੂੰ ਪਤਾ ਹੈ। ਮੇਰੇ ਤਾਂ ਕਹਿੰਦਾ ਕਿਸੇ ਨਾਲ ਗੱਲ ਹੈ ਨਹੀਂ।
ਹਾਂਜੀ
ਪੁਲਿਸ ਵਾਲਿਆਂ ਨੇ ਪੁੱਛਿਆ ਵੀ, ਕਹਿੰਦਾ ਮੇਰੀ ਕੋਈ ਗੱਲ ਇੱਦਾਂ ਦੀ ਹੈ ਨਹੀਂ, ਕਿੱਦਾਂ ਚਲਾ ਗਿਆ, ਕਿਉਂ ਚਲਾ ਗਿਆ। ਪਰ ਇਹ ਇਨਸਾਨ ਤਾਂ ਇੱਦਾਂ ਦਾ ਹੈ ਨਹੀਂ ਵੀ ਜਿਹੜਾ ਇਹਦੀ ਕਿਸੇ ਲਾਗ ਹੋਵੇ ਜਾਂ ਕਿਸੇ ਨਾਲ ਬੋਲਬਾਣੀ ਦੀ ਗੱਲ ਇੱਦਾਂ ਦੀ ਸੁਣੀ ਵੀ ਹੈ ਨਹੀਂ ਕਿਸੇ ਨੇ, ਤੂੰ ਮੈਂ ਵੀ ਨਹੀਂ ਹੋਈ ਇਹਦੀ।
ਠੀਕ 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 ਹੈ, ਧੰਨਵਾਦ। ਬਾਬਾ ਜੀ ਆਪਣਾ ਕੀ ਨਾਂ?
ਸੁਰਿੰਦਰ ਸਿੰਘ ਮਾਨ ਹੈ।
ਅੱਛਾ, ਕੋਈ ਕੋਈ ਚਾਂਸ ਬਣਦੇ ਕਿ ਇਹਨਾਂ ਦੇ ਗੋਲੀ ਚੱਲੇ?
ਨਹੀਂ ਜੀ, ਸਾਨੂੰ ਤੇ ਹਰ ਇੱਕ ਦੇ ਕੰਮ ਆਉਂਦੇ ਆ।
ਹਾਂਜੀ
ਜਿਹੜਾ ਵੀ ਬੰਦਾ ਦਾ ਨਾਂ ਨਹੀਂ ਪਾਰਟੀ ਦਾ ਕੋਈ ਕਦੀ ਵਿਤਕਰਾ ਕੀਤਾ, ਜਿਹੜਾ ਵੀ ਬੰਦਾ ਕਹਿੰਦਾ ਸਾਈਨ ਵੀ ਕਰਦੇ, ਸਾਰੇ ਕੰਮ ਕਰਦੇ ਆ ਇਹ।
ਹਾਂਜੀ ਹਾਂਜੀ
ਸਾਨੂੰ ਤਾਂ ਇਹਨਾਂ ਨੂੰ ਕੋਈ ਲੱਗ ਡਰ ਦਾ ਕੋਈ ਗੱਲ ਦੋਸਤੀ ਨਹੀਂ ਹੈਗੀ ਕੋਈ ਕਿਸੇ।
ਠੀਕ। ਆਓ ਇੱਕ ਵਾਰੀ ਹੋਰ ਇਹਨਾਂ ਨਾਲ ਗੱਲਬਾਤ। ਤੁਸੀਂ ਪਾਰਟੀ ਦੇ ਲੀਡਰ ਆ ਕਿ ਵਰਕਰ ਆ?
ਅਸੀਂ ਵਰਕਰ ਹੀ ਹਾਂ ਜੀ, ਕੋਈ ਲੀਡਰ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਅੱਛਾ
ਸਾਡੇ ਡੈਡੀ ਉਹਨਾਂ ਵੀ ਸ਼ੁਰੂ ਤੋਂ ਅਕਾਲੀ ਦਲ 'ਚ ਸੀਗੇ ਅਤੇ ਅਸੀਂ ਵੀ ਅਕਾਲੀ ਦਲ ਦੇ ਨਾਲ ਲਿੰਕ ਰੱਖਦੇ ਹਾਂ ਅਤੇ ਇੱਦਾਂ ਦੀ ਕਿਸੇ ਨਾਲ ਕੋਈ ਨਹੀਂ, ਨਾ ਸਾਡੇ ਫਾਦਰ ਸਾਹਿਬ ਦੀ ਸੀ, ਨਾ ਕੋਈ ਮੇਰੀ ਹੈਗੀ ਕਿਸੇ ਨਾਲ ਲਾਗ ਡਾਟ, ਕਿਉਂਕਿ ਹਰੇਕ ਬੰਦਾ, ਕੋਈ ਬੰਦਾ ਆ ਜਾਵੇ ਕੰਮ ਨੂੰ, ਕਾਜ ਨੂੰ ਆ ਜਾਵੇ, ਸੱਚ ਬੋਲੀ ਦਾ ਸੱਚ ਹੀ ਕਹੀਦਾ ਹਨਾ।
ਹਾਂਜੀ ਹਾਂਜੀ ਠੀਕ
ਕਦੇ ਵੀ ਕਿਸੇ ਨੂੰ ਕੋਈ ਦੱਸ ਦੇਵੇ, ਕੋਈ ਪਿੰਡ 'ਚ ਦੱਸ ਦੇ, ਇੱਧਰ ਦੱਸ ਦੇ, ਕਿਸੇ ਨੇ ਕੋਈ ਧੱਕਾ ਕੀਤਾ ਹੋਵੇ ਜਾਂ ਕਿਸੇ ਨਾਲ ਕੋਈ ਨਜਾਇਜ਼ ਹੋਇਆ, ਆਪਾਂ ਨੂੰ ਇੱਕ ਇੱਕ ਪਰਸੈਂਟ ਜੇ ਮੇਰੇ 'ਚ ਕੋਈ ਨੁਕਸ ਹੈਗਾ ਉਹ ਮੈਨੂੰ ਦੱਸੋ, ਮੇਰਾ ਮੇਰੀਆਂ ਚੰਗਿਆਈਆਂ ਨਾ ਦੱਸੋ, ਮੇਰੀ ਬੁਰਾਈਆਂ ਦੱਸੋ, ਤਾਂ ਕਿ ਮੈਂ ਆਪਣੀ ਬੁਰਾਈ ਮੈਂ ਉਹਨੂੰ ਸੁਧਾਰ ਸਕਾਂ ਹੋਰ।
ਠੀਕ ਹੈ, ਠੀਕ ਹੈ, ਧੰਨਵਾਦ।
ਇਹ ਹੁੰਦਾ।
ਅਸੀਂ ਪਿੰਡ 'ਚ ਹੋਰ ਵੀ ਪਤਾ ਕੀਤਾ ਕਿ ਲੰਬੜਦਾਰ ਜਿਵੇਂ ਬੜੇ ਵਧੀਆ ਪਰਸਨ ਆ, ਇਹ ਇਲਾਕੇ 'ਚ ਸਮਾਜ ਸੇਵਕ ਬੰਦੇ ਆ, ਕਿ ਕਿਸੇ ਨਾਲ ਬਾਬਰ ਕੇ ਕਦੇ ਬੋਲਦੇ, ਬੜੇ ਮਲਾਪੜੇ ਸੁਭਾਅ ਦੇ ਆ। ਕਿ ਇਹ ਹੁਣ ਵਾਹਿਗੁਰੂ ਹੀ ਜਾਣੇ ਕਿ ਕੀ ਉਹਨਾਂ ਦੇ ਦਿਲ ਵਿੱਚ ਹੈ ਜਿਹਨ ਕਰਕੇ ਇਹਨਾਂ ਤੇ ਫਾਇਰਿੰਗ ਹੋਈ ਆ। ਮੈਂ ਕੈਮਰਾਮੈਨ ਨੂੰ ਕਹਿੰਦਾ ਆ ਨੰਬਰ ਵਨ ਤੇ ਗੋਲੀ ਦਿਖਾ ਜੀ, ਆ ਨੰਬਰ ਵਨ ਲਿਖਿਆ, ਇੱਧਰ ਆ ਦਿਖਾਓ ਨੰਬਰ ਟੂ, ਆ ਨੰਬਰ ਥ੍ਰੀ, ਆ ਨੰਬਰ ਫੋਰ, ਆ ਨੰਬਰ ਫਾਈਵ ਆ ਗਿਆ ਜੀ। ਹਾਂਜੀ, ਤਾਂ ਇਹ ਹੁਣ ਇਹ ਇਹਨਾਂ ਦਾ ਮੇਨ ਗੇਟ ਵਾ ਜੀ। ਇਹ ਅਕਾਲੀ ਦਲ ਦੇ ਵਰਕਰ ਵਰਕਰ ਤਾਂ ਕਿਸੇ ਪਾਰਟੀ ਦਾ ਕੋਈ ਵੀ ਹੋ ਸਕਦਾ, ਝੰਡੇ ਲੱਗੇ ਹੋ ਆ ਜੀ ਅਕਾਲੀ ਦਲ ਦੇ, ਕਿ ਵਰਕਰ ਤਾਂ ਕੋਈ ਵੀ ਹੋ ਸਕਦਾ। ਇਹਦੇ ਵਿੱਚ ਕੋਈ ਦੂਜੇ ਵਾਲੀ ਗੱਲ ਨਹੀਂ, ਦੋ ਰਾਵਾਂ ਨਹੀਂ, ਵਰਕਰ ਤਾਂ ਹਰ ਪਾਰਟੀਆਂ ਦੇ ਹੁੰਦੇ ਆ।
ਕਿਸਾਨ ਯੂਨੀਅਨ।
ਪਰ ਇਹ ਘਟਨਾ ਮੰਦਭਾਗੀ ਆ। ਮੈਂ ਸ਼ਾਸਨ ਪ੍ਰਸ਼ਾਸਨ ਬੇਨਤੀ ਕਰਦਾ ਇਹਦੀ ਬਰੀਕੀ ਨਾਲ ਜਾਣਕਾਰੀ ਕੀਤੀ ਜਾਵੇ ਕਿ ਆਮ ਜਨਤਾ ਦੀ ਮਾਲ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਨਾ।
ਮੈਂ ਉਧਰਲੇ ਆਪਣੇ ਕੈਮਰੇ 'ਚ ਵੀ ਦੇਖਦਾ, ਇੱਥੇ ਤਾਂ ਰੇਂਜ ਨਹੀਂ ਹੋਣੀ। ਸ਼ਾਇਦ ਉੱਥੇ ਸੱਤੇ ਅੱਠ ਦੇ ਗੇਟ ਵੱਲ ਨਾ ਘੁੰਮ ਘੁੰਮ ਕੇ ਗਏ ਆ।
ਮੁੜ ਕੇ ਤਾਂ ਆਇਆ, ਮੈਂ ਦੇਖਿਆ ਇਹਨਾਂ ਦੇ ਗੇਟ ਚੋਂ ਗਿਆ ਮੁੜ ਕੇ।
ਹਾਂ।
ਪਹਿਲਾਂ ਕਟਾਰੀਆਂ ਲਗਾਏ ਨੇ, ਫੇਰ ਵਾਪਸ ਨੂੰ ਇੱਧਰ ਨੂੰ ਆਇਆ ਮੋਟਰਸਾਈਕਲ ਤੇ। ਆਹ ਦੇਖੋ, ਆਹ ਮੁੜੇ ਨੇ,
ਮੈਂ ਪਹਿਲਾਂ ਭਾਬੀ ਕਹਾਂ ਆਇਆ, ਤੁਹਾਡੇ ਗੇਟ ਤੱਕ ਆਏ।
ਆਹ ਦੇਖੋ ਮੁੜੇ।
ਇਹ ਦੋ ਮੂੰਹ ਬੰਨੇ ਹੋਏ।
ਹਾਂ, ਇਹ ਮੋਟਰਸਾਈਕਲ ਹੈਗਾ ਆ ਸਪਲੈਂਡਰ।
ਇਹ ਆ ਹੁਣ ਦੇਖੀਏ ਮਾਰਦੇ ਤੇ ਆ ਲਾ ਗਿਆ ਉਹ ਇੱਥੇ ਖੜੇ ਹੋ ਕੇ ਮਾਰਦਾ।
ਭਾਬੀ, ਇਹਨਾਂ ਨੇ ਤੁਹਾਡੇ ਗੇਟ ਤੇ ਮਾਰੀਆਂ, ਤੁਹਾਡੇ ਗੇਟ ਦਾ ਭੁਲੇਖਾ ਖਾ ਕੇ ਗਿਆਨ ਦੇ ਕੇ ਮਾਰ ਕੇ ਗਏ ਜਿਹੜੇ ਮੋਹਰੇ ਨੂੰ ਮੁੜੇ।
ਉਹ ਵੀ ਸਾਡੇ ਕੈਮਰੇ ਨੂੰ ਹੁਣੇ ਆ ਜਾਣੇ।